ਕੌਣ ਹੈ? ਇਹ ਸਕੂਲ ਦੀ ਕਮੇਟੀ, ਗੁਰੂ ਨਾਨਕ ਫਾਊਂਡੇਸ਼ਨ ਗਲੋਬਲ ਸਕੂਲ ਦੀ ਕਮੇਟੀ, ਸਰਦਾਰ ਪ੍ਰਤਾਪ ਸਿੰਘ ਜੀ ਡਾਇਰੈਕਟਰ ਸਾਹਿਬ, ਸਾਡੇ ਸਤਿਕਾਰਤ ਸਾਡੀ ਛੋਟੀ ਭੈਣ, ਉੱਘੀ ਤੇ ਪਿਆਰੀ ਸ਼ਖਸੀਅਤ ਡਾਕਟਰ ਹਰਲੀਨ ਕੌਰ ਜੀ ਤੇ ਇਹਨਾਂ ਦਾ ਸਮੂਹ ਸਟਾਫ ਜਿਹੜਾ ਇਹ ਬੜਾ ਵੱਡਾ ਉਪਰਾਲਾ ਕਰ ਰਹੇ ਆ, ਪਰ ਫਤਿਹ ਦਾ ਜਵਾਬ ਨਹੀਂ ਆਇਆ। ਫਤਿਹ ਦਾ ਜਵਾਬ ਦਿਓ ਕਿ ਸਾਰੇ ਇਲਾਕੇ 'ਚ ਪਤਾ ਚੱਲੇ ਕਿ ਅੱਜ ਗੁਰੂ ਨਾਨਕ ਸਾਹਿਬ ਜੀ ਦਾ ਪੰਜ ਸੌ ਛਪੰਜਵਾਂ ਪ੍ਰਕਾਸ਼ ਦਿਵਸ ਜੋ ਗੁਰੂ ਨਾਨਕ ਫਾਊਂਡੇਸ਼ਨ ਗਲੋਬਲ ਸਕੂਲ ਦੇ ਵਿੱਚ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਸਮਾਂ ਆਪਾਂ ਇੱਕ ਮਿੰਟ ਹੀ ਲੈਣਾ ਕਿਉਂਕਿ ਸਮਾਂ ਅੱਗੇ ਜ਼ਿਆਦਾ ਹੋ ਗਿਆ। ਗੁਰੂ ਨਾਨਕ ਸਾਹਿਬ ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਤਾਰ ਦਿੱਤਾ, ਮੈਂ ਸਿਰਫ ਇੱਕ ਗੱਲ ਕਹਿਣੀ ਬਸ। ਗੁਰੂ ਨਾਨਕ ਸਾਹਿਬ ਜਿਹੜੇ ਤਿੰਨ ਦਿਨ ਸੁਲਤਾਨਪੁਰ ਸਾਹਿਬ ਦੀ ਧਰਤੀ, ਗੁਰਦੁਆਰਾ ਬੇਰ ਸਾਹਿਬ, ਤਿੰਨ ਦਿਨ ਅਲੋਪ ਹੋ ਗਏ, ਖੱਪ ਪੈ ਗਈ, ਗੁਰੂ ਨਾਨਕ ਸਾਹਿਬ ਚਲੇ ਗਏ। ਪਿਆਰੇ ਬੱਚਿਓ, ਧਿਆਨ ਨਾਲ ਸੁਣੋ, ਗੁਰੂ ਨਾਨਕ ਸਾਹਿਬ ਗਏ ਨਹੀਂ ਸੀ। ਗੁਰੂ ਨਾਨਕ ਸਾਹਿਬ ਕਿੱਥੇ ਗਏ ਸੀਗੇ? ਸੱਚਖੰਡ ਵਿੱਚ ਗਏ ਸੀ। ਸੱਚਖੰਡ ਵਿੱਚ ਜਾ ਕੇ ਮੂਲ ਮੰਤਰ ਦਾ ਪਾਠ ਤੇ ਵਾਹਿਗੁਰੂ ਦਾ ਜਾਪ ਲੈ ਕੇ ਆਏ ਸੀ। ਪਾਕਿਸਤਾਨ ਦਾ ਸਾਬਕਾ ਰਾਸ਼ਟਰਪਤੀ ਅਯੂਬ ਖਾਂ ਹੋਇਆ, ਉਹਦੇ ਘਰ ਪਾਕਿਸਤਾਨ ਜਾਓ, ਉਹਦੇ ਘਰ ਦੇ ਬਾਹਰ ਮੂਲ ਮੰਤਰ ਦਾ ਪਾਠ ਤੇ ਵਾਹਿਗੁਰੂ ਦਾ ਜਾਪ ਲਿਖਿਆ। ਕੁਛ ਸਿੰਘ ਸਾਡੇ ਜਲੰਧਰ ਦੇ ਗਏ ਸੀ ਉੱਥੇ, ਉਹਨਾਂ ਨੇ ਪੁੱਛਿਆ ਕਿ ਤੁਸੀਂ ਤਾਂ ਪੱਕੇ ਮੁਸਲਮਾਨ ਹੋ। ਉਹ ਕਹਿੰਦਾ ਕਿ ਜਦੋਂ ਮੈਂ ਸਕੂਲ ਪੜ੍ਹਦਾ ਸੀ ਨਾ, ਤੇ ਮੇਰੇ ਘਰ ਦੇ ਨਾਲ ਗੁਰਦੁਆਰਾ ਸੀ, ਜਿਹੜਾ ਅੰਮ੍ਰਿਤਸਰ ਗੁਰਦੁਆਰਾ ਨਾਲ ਆ, ਮੈਂ ਸਕੂਲੇ ਪੜ੍ਹਨ ਮੇਰਾ ਮਨ ਨਹੀਂ ਸੀ ਕਰਦਾ ਤੇ ਮੈਂ ਗੁਰਦੁਆਰਾ ਸਾਹਿਬ ਬੈਠ ਜਾਣਾ ਤੇ ਹੈੱਡ ਗ੍ਰੰਥੀ ਸਾਹਿਬ ਨੇ ਕਿਹਾ, ਕਾਕਾ ਸਕੂਲ ਜਾਇਆ ਕਰ। ਕਹਿੰਦਾ, ਬਾਬਾ ਜੀ ਮੈਂ ਨਹੀਂ ਜਾਣਾ ਸਕੂਲ, ਮੇਰਾ ਸਕੂਲ ਜਾਣ ਨੂੰ ਮਨ ਨਹੀਂ ਕਰਦਾ। ਕਹਿੰਦਾ, ਬਾਬਾ ਜੀ ਨੇ ਮੈਨੂੰ ਮੂਲ ਮੰਤਰ ਦਾ ਪਾਠ ਸਿਖਾਇਆ ਤੇ ਵਾਹਿਗੁਰੂ ਦਾ ਜਾਪ ਸਿਖਾਇਆ। ਕਹਿੰਦੀ ਉਹਦੇ ਬਦੌਲਤ ਮੈਂ ਪਾਕਿਸਤਾਨ ਦਾ ਰਾਸ਼ਟਰਪਤੀ ਬਣਿਆ। ਪਿਆਰੇ ਬੱਚਿਓ, ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਹੈ, ਸਵੇਰੇ ਉੱਠਦੇ ਹੋ ਨਾ, ਨਹਾ ਧੋ ਕੇ ਸਿਰਫ ਮੂਲ ਮੰਤਰ ਦਾ ਪਾਠ ਕਰ ਲਿਆ ਕਰੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇਹਨੂੰ ਪੜ੍ਹ ਲਓ। ਫਿਰ ਵਾਹਿਗੁਰੂ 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 ਵਾਹਿਗੁਰੂ। ਇਹ ਪੜ੍ਹੋਗੇ, ਤੁਹਾਨੂੰ ਪੜ੍ਹਾਈ ਵੀ ਆਏਗੀ, ਤੁਹਾਡੇ ਘਰ ਦੀ ਸੁੱਖ ਸ਼ਾਂਤੀ ਵੀ ਆਏਗੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਇਤਿਹਾਸ ਤਾਂ ਬਹੁਤ ਲੰਬਾ ਹੈ, ਮੇਰੇ ਕੋਲ ਇਤਿਹਾਸ ਬਹੁਤ ਹੈ, ਕਿਉਂਕਿ ਮੈਨੂੰ ਪਹਿਲੇ ਹੀ ਕਿਹਾ ਕਿ ਸਮਾਂ ਦੋ ਮਿੰਟ ਹੀ ਲੈਣਾ, ਸਮਾਂ ਅੱਗੇ ਜ਼ਿਆਦਾ ਹੋ ਗਿਆ। ਹੁਣ ਸਾਰੇ ਬੱਚਿਆਂ ਨੂੰ ਇੱਕ ਹੋਰ ਗੱਲ ਦੱਸਣੀ ਹੈ।
ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਦੀ ਪੱਚੀ ਦਸੰਬਰ ਨੂੰ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦਿਵਸ ਆ ਰਿਹਾ। ਆਪਾਂ ਅੱਗੋਂ ਪਤਾ ਨਹੀਂ ਚਾਰ ਸਾਲਾਂ ਦੇਖਣਾ ਕਿ ਨਹੀਂ ਦੇਖਣਾ। ਉਹਦੇ ਸੰਬੰਧ ਦੇ ਵਿੱਚ ਨਗਰ ਕੀਰਤਨ ਚੱਲ ਰਹੇ ਨੇ। ਗੁਰਦਾਸਪੁਰ ਤੋਂ ਨਗਰ ਕੀਰਤਨ ਜੋ ਚੱਲਣਾ ਹੈ, ਉਹ ਕੱਲ੍ਹ ਮੀਟਿੰਗ ਹੋਈ ਡੀਸੀ ਸਾਹਿਬ ਨਾਲ ਸਾਡੀ, ਮੈਂ ਵੀ ਸੀਗਾ, ਰਜਿੰਦਰ ਸਿੰਘ ਵੀ ਉੱਥੇ ਸੀਗੇ, ਤੇ ਉਹਨਾਂ ਨੇ ਸਾਨੂੰ ਬੇਨਤੀ ਕੀਤੀ ਹੈ ਕਿ ਸਾਰਿਆਂ ਨੂੰ ਤੁਸੀਂ ਪ੍ਰੇਰਨਾ ਹੈ। ਉਹ ਨਗਰ ਕੀਰਤਨ ਇੱਕੀ ਨਵੰਬਰ ਰਾਤ ਨੂੰ ਗੁਰਦੁਆਰਾ ਹਲਖੋਵਾਲ ਜੋ ਸਪੋਰਟਸ ਸਕੂਲ ਦੇ ਸਾਹਮਣੇ, ਉੱਥੇ ਹੋਣਾ ਹੈ ਤੇ ਸਵੇਰੇ ਸਾਢੇ ਅੱਠ ਵਜੇ ਬਾਈ ਚੱਲਣਾ ਹੈ। ਉਹਦਾ ਪੜਾਅ ਜਿਹੜਾ ਹੈ, ਪਹਿਲਾ ਪੜਾਅ ਉਹਦਾ ਗੁਰਦੁਆਰਾ ਮਿਸ਼ਨ ਹਸਪਤਾਲ ਚੌਂਕ ਦੇ ਵਿੱਚ ਉਹਨੂੰ ਸਲਾਮੀ ਦਿੱਤੀ ਜਾਏਗੀ। ਫਿਰ ਅਗਲਾ ਪੜਾਅ ਹੈਗਾ ਬੀ ਐਸ ਐਫ ਚੌਂਕ, ਰਾਮਾ ਮੰਡੀ, ਉਸ ਤੋਂ ਬਾਅਦ ਫਗਵਾੜੇ ਜਾਣਾ ਹੈ। ਤੋ ਸਾਰੀਆਂ ਮੇਰੀਆਂ ਜਿੰਨੀਆਂ ਸੰਗਤਾਂ ਬੈਠੀਆਂ, ਬੱਚੇ ਬੈਠੇ ਨੇ, ਜ਼ਰੂਰ ਆਪਾਂ ਉਹ ਨਗਰ ਦੇ ਦਰਸ਼ਨ ਕਰਨ ਸਾਰੇ ਪਹੁੰਚੋ। ਤੇ ਆਪਾਂ ਸਾਰੇ ਹੀ ਇੱਕ ਮਿੰਟ ਵਾਸਤੇ, ਮੈਂ ਇੱਕ ਮਿੰਟ ਲੈਣਾ ਤੁਹਾਡਾ, ਸਾਰੇ ਉੱਚੀ ਆਵਾਜ਼ ਬੋਲਣਾ ਹੈ। ਫਿਰਤ ਫਿਰਤ ਪ੍ਰਭ ਆਇਆ। ਬੋਲੋ ਸਾਰੇ ਬੱਚੇ ਬੋਲੋ। ਪਰਿਆ ਤੋਂ ਸਰਨਾਏ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਮੇਰੇ ਕੋਲ ਵਾਸਤੇ ਸਿਮਰ ਲਓ। ਗੁਰੂ ਤੇਗ ਬਹਾਦਰ ਸਿਮਰੀਐ, ਗੁਰੂ ਤੇਗ ਬਹਾਦਰ ਸਿਮਰੀਐ। ਸਾਰੇ ਪੜੋ ਦੋ ਮਿੰਟ। ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਗੁਰੂ ਤੇਗ ਬਹਾਦਰ ਸਿਮਰੀਐ ਗੁਰ। ਦਾਸ ਇੱਕ ਨਿੱਕੀ ਜਿਹੀ ਬੇਨਤੀ ਕਰਨੀ ਹੈ ਮੈਡਮ ਜੀ ਨੂੰ, ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹ ਸਾਲ ਹੈ, ਬੱਚਿਆਂ ਦੇ ਜ਼ਰੂਰ ਕਵਿਤਾ ਮੁਕਾਬਲੇ, ਭਾਸ਼ਣ ਮੁਕਾਬਲੇ, ਲਿਖਾਈ ਮੁਕਾਬਲੇ, ਤਾਂ ਕਿ ਬੱਚਿਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਬਾਰੇ ਜ਼ਰੂਰ ਤੁਸੀਂ ਜਿਵੇਂ ਮੇਰੇ ਅਧਿਆਪਕ ਜ਼ਬਾਨ, ਕਿਉਂਕਿ ਮੈਂ ਵੀ ਇੱਕ ਅਧਿਆਪਕ, ਮੈਂ ਵੀ ਸੈਂਤੀ ਸਾਲ ਪੜ੍ਹਾਇਆ ਬਤੌਰ ਮੈਂ ਲੈਕਚਰਰ ਆਦਰਸ਼ ਨਗਰ ਸਕੂਲ ਵਿੱਚ ਕੁੜੀਆਂ ਦੇ ਸਕੂਲ ਪੜ੍ਹਾਉਂਦਾ ਸੀਗਾ। ਯੂਨੀਅਨ ਲੀਡਰ ਰਿਹਾ ਪੰਜਾਬ ਦਾ, ਟੀਚਰ ਯੂਨੀਅਨ ਪੰਜਾਬ ਦਾ ਪ੍ਰਧਾਨ, ਤੇ ਸੇਵਾ ਕੀਤੀ ਹੈ ਬਹੁਤ। ਮੇਰਾ ਅਸੂਲ ਸੀਗਾ ਕਿ ਮੈਂ ਸਕੂਲੇ ਜਾਣਾ, ਸਵੇਰੇ ਪ੍ਰੇਅਰ ਹੋਣੀ ਹੈ, ਕੋਈ ਇਹ ਨਹੀਂ ਕੋਈ ਪ੍ਰੋਗਰਾਮ ਹੋਵੇ ਗੁਰੂ ਨਾਨਕ ਸਾਹਿਬ ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ, ਰਾਮਨੌਮੀ, ਮੈਂ ਬੱਚਿਆਂ ਨੂੰ ਇਹਦੇ ਬਾਰੇ ਜਾਣਕਾਰੀ ਜ਼ਰੂਰ ਦਿੰਦਾ ਸੀ।
ਤੇ ਇਹ ਬੱਚਿਆਂ ਨੂੰ ਤੁਸੀਂ ਜ਼ਰੂਰ ਪ੍ਰੇਅਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹ ਸਾਲ, ਉਹਦੇ ਬਾਰੇ ਜਾਣਕਾਰੀ। ਮੈਡਮ ਸਾਡੇ ਬਹੁਤ ਵਧੀਆ ਨੇ, ਕਹਿਣ ਦੀ ਲੋੜ ਨਹੀਂ। ਤੇ ਆਸ ਹੈ ਕਿ ਬੱਚਿਆਂ ਦੇ ਭਾਸ਼ਣ ਮੁਕਾਬਲੇ, ਕਵਿਤਾ ਮੁਕਾਬਲੇ, ਲਿਖਾਈ ਮੁਕਾਬਲੇ ਜੋ ਵੀ ਕਰਵਾ ਸਕਦੇ ਹੋਣ, ਜ਼ਰੂਰ ਕਰਵਾਏ ਜਾਣ। ਬਾਕੀ ਧੰਨਵਾਦ ਹੈ, ਤੁਸੀਂ ਦਾਸ ਇੱਕ ਨਿਮਾਣਾ ਜਿਹਾ ਸੇਵਕ ਹੈ, ਤੁਸੀਂ ਸਮਾਂ ਦਿੰਦੇ ਹੋ, ਬੁਲਾਉਂਦੇ ਹੋ। ਤੁਹਾਡੇ ਸੱਦੇ ਤੇ ਅਸੀਂ, ਮੈਡਮ ਜੀ ਦੇ ਦਸ ਬਾਰਾਂ ਫੋਨ ਆਉਂਦੇ ਆ, ਇੰਨਾ ਕੁ ਪਿਆਰ ਆ, ਸਾਡਾ ਮਨ ਖੁਸ਼ ਹੋ ਜਾਂਦਾ ਕਿ ਸਾਨੂੰ ਬੁਲਾਇਆ ਸਕੂਲੇ। ਭਾਵੇਂ ਸਾਡੇ ਜਿੰਨੇ ਮਰਜ਼ੀ ਰੁਝੇਵੇਂ ਨੇ, ਆਪਾਂ ਛੱਡ ਕੇ ਸਕੂਲ ਪਹੁੰਚਦੇ ਹਾਂ। ਇਹਨਾਂ ਦਾ ਵੀ ਧੰਨਵਾਦ ਹੈ। ਜਿੱਥੇ ਵੀ ਨਗਰ ਕੀਰਤਨ ਹੈ, ਦਾਸ ਨੇ ਫੋਨ ਕਰਨਾ, ਮੈਡਮ ਜੀ ਅੱਜ ਇੱਥੇ ਬੱਚੇ ਭੇਜ ਦਿਓ, ਤੇ ਮੈਡਮ ਵਾਲਾ ਨੇ ਖਿੜੇ ਮੱਥੇ ਕਹਿਣਾ, ਜੀ ਪ੍ਰਧਾਨ ਜੀ, ਬੱਚੇ ਪਹੁੰਚ ਗਏ। ਵੇਖੋ, ਇਹ ਬੜੀ ਵੱਡੀ ਗੱਲ ਹੈ। ਆਪ ਜਪੋ ਅਵਰਾ ਨਾਮ ਜਪਾਵੋ। ਬੱਚਿਆਂ ਦਾ ਸਮਾਂ ਕੱਢਣਾ, ਬੱਚਿਆਂ ਦਾ ਟੀਚਰਾਂ ਨੂੰ ਭੇਜਣਾ। ਜਿਹੜਾ ਮੁਖੀ ਹੈ ਨਾ, ਮੁਖੀ, ਘਰ ਦਾ ਮੁਖੀ ਚੰਗਾ ਹੋਏਗਾ ਨਾ ਤੇ ਘਰ ਚੰਗਾ ਹੋਏਗਾ। ਸੋ ਮੈਡਮ ਡਾਕਟਰ ਹਰਲੀਨ ਕੌਰ ਬਹੁਤ ਵਧੀਆ ਪ੍ਰਿੰਸੀਪਲ ਨੇ। ਬਾਕੀ ਸਾਰੀ ਦੇਣ ਇਹਨਾਂ ਦੀ ਕਮੇਟੀ ਦੀ ਹੈ, ਸਰਦਾਰ ਪ੍ਰਤਾਪ ਸਿੰਘ ਜੀ ਜੋ ਡਾਇਰੈਕਟਰ ਸਾਹਿਬ ਨੇ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਬੱਚੇ, ਜੋ ਮੈਂ ਗੱਲਾਂ ਕੀਤੀਆਂ ਨੇ, ਮੂਲ ਮੰਤਰ ਦਾ ਪਾਠ ਇਹ ਸਾਰੇ ਬੱਚਿਆਂ ਨੇ ਕਰਨਾ ਹੈ। ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਨਾ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਇਤਿਹਾਸ ਬਹੁਤ ਲੰਬਾ ਹੈ। ਜੇ ਆਪਾਂ ਇਤਿਹਾਸ ਸੁਣਾਉਣ ਲੱਗਾਂਗੇ ਨਾ ਤੇ ਚਾਰ ਘੰਟੇ ਮੈਂ ਬੋਲੀ ਜਾਵਾਂਗਾ, ਮੇਰਾ ਇਤਿਹਾਸ ਨਹੀਂ ਮੁੱਕਣਾ, ਕਿਉਂਕਿ ਮੈਂ ਸਮਾਂ ਆਪਣਾ ਦੇਖ ਕੇ ਗੱਲ ਕਰਨੀ ਹੈ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨਾ, ਭੁੱਲ ਚੁੱਕ ਦੀ ਖਿਮਾ ਦੇਣੀ। ਜੇ ਮੈਂ ਕੋਈ ਗਲਤ ਲਫ਼ਜ਼ ਕਹਿ ਗਿਆ, ਉਹ ਮੇਰੀ ਝੋਲੀ 'ਚ ਪਾ ਜਾਓ। ਜਿਹੜੀਆਂ ਮੇਰੀਆਂ ਚੰਗੀਆਂ ਗੱਲਾਂ ਲੱਗੀਆਂ ਨਾ, ਸਾਰੇ ਬੱਚਿਆਂ ਨੇ ਸੁਖਮਨੀ ਸਾਹਿਬ ਦਾ ਪਾਠ ਵੀ ਹੋਇਆ, ਸੁਖਮਨੀ ਸੁੱਖਾਂ ਦੀ ਮਨੀ ਹੁੰਦੀ ਹੈ। ਸੋ ਇਹ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ, ਭੁੱਲ ਚੁੱਕ ਦੀ ਖਿਮਾ। ਗੱਜ ਵੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸੰਗਤਾਂ ਵਿੱਚ ਪ੍ਰੋਫੈਸਰ ਸੁਖਬੀਰ ਸਿੰਘ ਜੀ, ਸਾਡੇ ਅਮਰੀਕ ਸਿੰਘ ਜੀ, ਸਾਡੇ ਪ੍ਰਧਾਨ ਸਾਹਿਬ ਗੁਰੂ ਨਾਨਕ ਦਰਬਾਰ, ਨਾਲ ਨਰਿੰਦਰ ਸਿੰਘ ਜੀ ਮੈਨੇਜਰ ਸਾਹਿਬ, ਨਾਲ ਪ੍ਰਧਾਨ ਭਾਈ ਕਨ੍ਹਈਆ ਸੇਵਕ ਦਲ, ਉਹ ਵੀ ਪਹੁੰਚੇ ਨੇ।
ਬੋਲੇ ਸੋ ਨਿਹਾਲ।
ਬੋਲੇ। ਸੋ ਨਿਹਾਲ।